ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਜੀ? ਹਾਂਜੀ, ਅੱਜ ਗੱਲ ਕਰਾਂਗੇ ਜੀ ਆਪਾਂ, ਜਿਵੇਂ ਭਾਈ ਸਾਹਿਬ ਕਹਿੰਦੇ ਵੀ ਊਂ ਤਾਂ ਆਪਾਂ ਕਹਿੰਦੇ ਹਾਂ ਵੀ ਆਪਾਂ ਭਾਈ ਬਹੁਤ ਸੌਫਟ ਹਾਂ, ਕੋਈ ਗੱਲ ਕਹੇ ਆਪਾਂ ਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ, ਆਪਾਂ ਨੂੰ ਤਾਂ ਐਂ ਨਹੀਂ ਹੁੰਦਾ, ਠੀਕ ਨਹੀਂ। ਜਦੋਂ ਕੋਈ ਆਪਾਂ ਨੂੰ ਮਾੜਾ ਮੋਟਾ ਕੋਈ ਕਮੈਂਟ ਕਰਦਾ ਜਾਂ ਕੋਈ ਗੱਲ ਕਹਿੰਦਾ, ਆਪਾਂ ਤਾਂ ਇੱਕਦਮ ਹੀ ਭੜਕ ਜਾਂਦੇ ਹਾਂ। ਉਦੋਂ ਪਤਾ ਲੱਗਦਾ ਵੀ ਆਪਾਂ ਕਿੰਨੇ ਕੁ ਸ਼ਾਂਤ ਹਾਂ। ਹਾਂਜੀ, ਬਿਲਕੁਲ ਸਹੀ ਗੱਲ ਆ ਜੀ ਇਹ ਭਾਈ ਸਾਹਿਬ ਦੀ, ਵੀ ਇਹ ਗੱਲਾਂ ਚੈੱਕ ਕਰ ਲਿਆ ਕਰੋ ਵੀ ਉਦੋਂ ਆਪਾਂ ਕਿੰਨੇ ਕੁ ਸ਼ਾਂਤ ਰਹਿ ਜਾਂਦੇ ਹਾਂ। ਵੀਰੇ ਹੁਣ ਯਾਰ ਆਪਾਂ ਕੋਈ ਵੀਡੀਓ ਪਾਉਂਦੇ ਹਾਂ, ਕੋਈ ਗੱਲਬਾਤ ਕਰਦੇ ਹਾਂ, ਚੱਲ ਉਹ ਗਾਹਾਂ ਵਾਲੇ ਬੰਦੇ ਨੇ ਤਾਂ ਯਾਰ ਜਿਵੇਂ ਉਹਨੂੰ ਚੰਗਾ ਲੱਗਦਾ ਉਵੇਂ ਉਹਨੇ ਬੋਲਣਾ ਹੀ ਬੋਲਣਾ। ਹੁਣ ਇਹ ਤਾਂ ਹੈ ਨਹੀਂ ਵੀ ਉਹਨੇ ਬੋਲਤਾ ਅਤੇ ਇੱਧਰੋਂ ਆਪਾਂ ਉਹਦਾ ਜਵਾਬ ਦੇ ਤਾ ਪੱਟੋ ਪੱਟੀ। ਜਿਹੜਾ ਆਪਾਂ ਨੂੰ ਦੇਖੂਗਾ ਯਾਰ, ਉਹ ਗੱਲ ਤਾਂ ਬੋਲੂਗਾ ਹੀ ਕੋਈ ਨਾ ਕੋਈ। ਇਕੱਲੀ ਆਪਾਂ ਇਹਦੇ ਬਸ ਵੀਡੀਓ ਦੇ ਕਮੈਂਟ ਬਾਰੇ ਗੱਲ ਨਹੀਂ ਕਰਦੇ, ਆਪਾਂ ਸਾਰਿਆਂ ਬਾਰੇ ਹੀ ਕਹਿੰਦੇ ਹਾਂ ਵੀ ਮਾੜੀ ਮੋਟੀ ਸਹਿਣ ਸ਼ਕਤੀ ਵੀ ਆਪਾਂ ਰੱਖਿਆ ਕਰੀਏ। ਬਹੁਤ ਛੇਤੀ ਆਪਾਂ ਭੜਕ ਜਾਂਦੇ ਹਾਂ, ਉਹਦੇ ਕਰਕੇ ਵੀਰੇ ਇੰਨੇ ਕਲੇਸ਼ ਵਧੇ ਹੋਏ ਆ। ਗੱਲ ਇੱਕ ਦੂਜੇ ਦੀ ਕੋਈ ਝੱਲ ਕੇ ਰਾਜੀ ਨਹੀਂ। ਆਪਾਂ ਵੀ ਵਿੱਚ ਹੀ ਹਾਂ, ਇਹ ਨਹੀਂ ਆਪਾਂ ਵੀ ਤੁਹਾਡੇ ਨਾਲ ਦੇ ਹੀ ਹਾਂ, ਪਰ ਗੱਲ ਉਹਨਾਂ ਦੀ ਲੱਖ ਰੁਪਈਏ ਦੀ ਆ ਵੀ ਸਹਿਣ ਸ਼ਕਤੀ ਹੋਣੀ ਚਾਹੀਦੀ ਆ। ਜੇ ਉਹੀ ਗੱਲ ਆਪਾਂ 2 ਮਿੰਟ ਸੋਚ ਕੇ ਉਹਦਾ ਜਵਾਬ ਦੇ ਦਈਏ ਤਾਂ ਬਹੁਤ ਵਧੀਆ ਉਹਦਾ ਨਿਚੋੜ ਨਿਕਲਣਾ, ਬਹੁਤ ਵਧੀਆ ਰਿਜ਼ਲਟ ਨਿਕਲੂਗਾ। ਆਪਣਾ ਦਿਮਾਗ ਠੰਡਾ ਹੋ ਜਾਣਾ ਅਤੇ ਆਪਾਂ ਉਸ ਹਿਸਾਬ ਨਾਲ ਗੱਲ ਕਰਾਂਗੇ। ਪਰ ਇਹ ਆਪਾਂ ਲਿਆਉਣਾ ਕਿੱਥੋਂ ਆ? ਆਪਾਂ ਤਾਂ ਅਗਲੇ ਦੇ ਮੂੰਹੋਂ ਗੱਲ ਨਿਕਲਣ ਦਿੰਦੇ ਨਹੀਂ, ਉਦੋਂ ਪਹਿਲਾਂ ਜਵਾਬ ਆਪਣਾ ਘੜਿਆ ਪਿਆ ਹੁੰਦਾ। ਤਾਂ ਹੀ ਇੰਨੀਆਂ ਲੜਾਈਆਂ ਵੱਧਦੀਆਂ, ਕਲੇਸ਼ ਵਧੇ ਹੋਏ ਆ ਜੀ। 4 ਦਿਨ ਦੀ ਜ਼ਿੰਦਗੀ ਆ, ਪਤਾ ਨਹੀਂ ਆਪਾਂ ਨਹੀਂ ਰਹਿਣਾ, ਪਤਾ ਨਹੀਂ ਅਗਲੇ ਨੇ ਨਹੀਂ ਰਹਿਣਾ। ਉਹਦੇ ਨਾਲੋਂ ਬਿਹਤਰ ਆ ਵੀ ਕਿਉਂ ਨਾ ਇਹ ਖੁਸ਼ ਸ਼ਾਂਤੀ ਦੇ ਵਿੱਚ ਹੀ ਲੰਘਾਈ ਜਾਵੇ। ਇਸ ਗੱਲ 'ਤੇ ਅੱਜ ਜੀਅ ਕੀਤਾ ਜੀ ਵੀ ਚਲੋ ਇਸ ਗੱਲ 'ਤੇ ਵੀ ਆਪਾਂ ਕੋਈ ਅੱਜ ਵੀਡੀਓ ਪਾਈਏ। ਬਾਕੀ ਅੱਡੋ ਅੱਡੀ ਸੁਝਾਅ ਹੁੰਦੇ ਆ ਜੀ, ਕਿਸੇ ਨੂੰ ਇਹ ਚੰਗੀ ਵੀ ਲੱਗਣੀ ਆ, ਕਿਸੇ ਨੂੰ ਨਹੀਂ ਲੱਗਣੀ, ਠੀਕ ਨਹੀਂ। ਗੱਲ ਤਾਂ ਇੱਦਾਂ ਵਾ ਨਾ ਵੀ ਗੱਲ ਉਹ ਕਹਿੰਦੇ ਤਾਂ ਹੁੰਦੇ ਆ ਵੀ ਲੱਸੀ ਨੂੰ ਜਿੰਨਾ ਵਧਾ ਲਓ ਉਹੀ ਆਪਣਾ ਕੰਮ ਆ ਜੀ। ਇਹ ਲੜਾਈਆਂ ਝਗੜੇ ਤਾਂ ਜਿੰਨੇ ਮਰਜ਼ੀ ਵਧਾਈ ਜਾਓ, ਸਭ ਕੁਛ ਇੱਥੇ ਹੀ ਰਹਿ ਜਾਣਾ। ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹਨੇ ਨਾਲ ਜਾਣਾ ਤੁਹਾਡੇ, ਇੱਥੇ ਹੀ ਰਹਿੰਦੀਆਂ ਆਈਆਂ ਅਤੇ ਇੱਥੇ ਹੀ ਰਹਿ ਜਾਣੀਆਂ ਨੇ ਇਹ। ਆਪਾਂ ਤੋਂ ਪਹਿਲਾਂ ਆਪਣੇ ਬਜ਼ੁਰਗ ਤੁਰ ਹੀ ਗਏ, ਉਹ ਕਿਹੜਾ ਨਾਲ ਲੈ ਗਏ। ਤਾਂ ਕਰਕੇ ਅੱਜ ਮੈਂ ਭਾਈ ਸਾਹਿਬ ਦੀ ਗੱਲ ਸੁਣੀ ਸੀ ਤਾਂ ਮੈਨੂੰ ਚੰਗੀ ਲੱਗੀ ਉਹਨਾਂ ਦੀ ਗੱਲ ਇਹ। ਫਿਰ ਮੈਂ ਕਿਹਾ ਯਾਰ ਕਿਉਂ ਨਾ ਹੋਰ ਵੀਰਾਂ ਭਾਈਆਂ ਨਾਲ ਵੀ ਸ਼ੇਅਰ ਕੀਤੀ ਜਾਵੇ, ਜਿਹੜੀ ਆਪਣੀ ਗੱਲ ਸੁਣਦੇ ਆ ਉਹਨਾਂ ਨਾਲ ਸ਼ੇਅਰ ਕਰ ਲਈਏ। ਵੀ ਵੀਰਾਂ ਬਣ ਕੇ ਥੋੜ੍ਹੀ ਜਿਹੀ ਨਾ ਨਿਮਰਤਾ ਰੱਖਿਆ ਕਰੋ, ਸ਼ਾਂਤੀ ਰੱਖਿਆ ਕਰੋ।
ਗੁੱਸਾ ਤਾਂ ਬਹੁਤ ਵੱਡੇ ਵੱਡੇ ਕੰਮ ਕਰਾ ਦਿੰਦਾ ਗਲਤ। ਪਰਤਿਆ ਕੇ ਦੇਖ ਲਿਓ ਤੁਸੀਂ, ਮੈਂ ਵੀ ਦੇਖਦਾ ਹੀ ਹਾਂ। ਜੇ ਆਪਾਂ 10-20 ਮਿੰਟ ਵੇਟ ਕਰ ਲਈਏ ਤਾਂ ਕਦੇ ਲੜਾਈ ਨਹੀਂ ਹੁੰਦੀ ਕਿਸੇ ਨਾਲ। ਜਦੋਂ ਤੱਤੇ ਘਾਹ ਦੇ ਵਿੱਚ ਜਵਾਬ ਦਿੱਤਾ ਗਿਆ ਤਾਂ ਗੱਲ ਵਧਣੀ ਵਧਣੀ ਆ। ਚਲੋ ਠੀਕ ਆ ਜੀ, ਅੱਜ ਕੋਈ ਗੱਲਬਾਤ ਹੈ ਨਹੀਂ ਸੀ, ਇਹੀ ਗੱਲ ਦਿਮਾਗ 'ਚ ਆਈ, ਚੱਲ ਮੈਂ ਕਿਹਾ ਸ਼ੁਰੂ ਤੁਹਾਡੇ ਨਾਲ ਸ਼ੇਅਰ ਕਰਾਂ, ਹਰੇਕ ਬੰਦੇ ਦੇ ਕੰਮ ਆਵੇ ਇਹ ਗੱਲ, ਗੁੱਸੇ ਗਿਲੇ ਆਪਾਂ ਮਿਟਾਈਏ। ਚਲੋ ਠੀਕ ਆ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।